ਨਵੇਂ ਆ।
ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਤਾਂ ਤੀਹ ਪੈਂਤੀ ਵੈਸੇ ਹੀ ਆ।
ਹਾਂਜੀ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਟਰੈਕਟਰ ਦੀ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ।
ਅਰਜਨ ਕਿੰਨੇ ਦਾ ਦੇ ਦਾਂਗੇ ਜੀ?
ਇਹ ਅਰਜਨ ਚਾਰ ਸੌ ਪੰਤਾਲੀ ਹੈ ਜੀ, ਬਾਹਲੇ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਚਾਰ ਸੌ ਪੰਤਾਲੀ ਅਰਜਨ ਵੀ ਕੋਈ ਆਇਆ। ਇਹ ਇਹ ਚਾਲੀ ਹਾਰਸ ਪਾਵਰ ਟਰੈਕਟਰ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ ਤੇ ਪਹਿਲੇ ਨਾਂ ਦਾ ਹੀ ਟਰੈਕਟਰ ਆ, ਪੰਜਾਬ ਨੰਬਰ ਆ, ਮਾਨਸਾ ਨੰਬਰ ਆ ਇਹਦਾ ਟਰੈਕਟਰ ਦਾ।
ਹਾਂਜੀ ਜੀ
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਜੀ। ਤਾਂ ਫਿਰ ਜਿਹੜੇ ਹਿਸਾਬ ਨਾਲ ਇਹਦੇ ਸਹੂਲਤਾਂ ਫਿੱਟ ਆ, ਉਸ ਹਿਸਾਬ ਨਾਲ ਬਹੁਤ ਜਾਇਜ਼ ਆ।
ਇਹ ਟਰੈਕਟਰ ਪੈਸੇ ਤੇ ਘੱਟੋ ਘੱਟ ਵੀ ਪੈਂਹਠ ਸੱਤਰ ਹਜ਼ਾਰ ਰੁਪਏ ਉੱਤੇ ਲੱਗਾ ਜੀ ਟਰੈਕਟਰ ਦੇ।
ਹਾਂ ਵੀ ਪਾਵਰ ਸਟੀਅਰਿੰਗ ਹੋਇਆ ਵਾ ਮਗਰ।
ਆਹ ਸ਼ੋ ਵੀ ਇਹਦੀ ਨਵੇਂ ਮਾਡਲ ਵਾਲੀ ਲਾਈ ਵੀ ਹੈ ਸ਼ੌਂਕ ਨਾਲ ਉਹਨੂੰ।
ਹਾਂ, ਤੇ ਆ ਜੀ
ਇਹ ਨੜਿਨਵੇਂ ਮਾਡਲ ਹੈ ਜੀ। ਇਹ ਵੀ ਟਰੈਕਟਰ ਬਹੁਤ ਸਾਫ਼ ਆ ਤੇ ਇਹਦਾ ਵੀ ਰੰਗ ਰੁੰਗ ਓਰੀਜਨਲ ਆ, ਟਾਇਰ ਵੀ ਚੰਗੇ ਆ ਇਹਦੇ, ਇੰਜਨ ਗੇਅਰ ਦਾ ਵੀ ਵਧੀਆ, ਛਤਰੀ ਛੁਤਰੀ ਵੀ ਦੂਜੀ ਫਾਈਬਰ ਵਾਲੀ ਲੱਗੀ ਆ।
ਜੀ ਟਾਇਰ ਵੀ ਚੰਗੇ ਇਹਦੇ ਜੀ। ਜੀ।
ਠੀਕ ਆ। ਇਹ ਟਰੈਕਟਰ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਦੇ ਦਿਆਂਗੇ, ਡਬਲ ਕਲੱਚ ਟਰੈਕਟਰ।
ਡਬਲ ਕਿਰਲੋਸਕਰ ਇੰਜਨ ਵਾਲਾ, ਹਨਾ ਜੀ?
ਹਾਂਜੀ ਹਾਂਜੀ।
ਅੱਠ ਸੌ ਪਚਵੰਜਾ ਇਹਦੀ ਨਸਲ ਹੀ ਹੋਰ ਹੈ।
ਇਹ ਅੱਠ ਸੌ ਪਚਵੰਜਾ ਐਕਸ ਐਮ ਆ ਗਿਆ ਜੀ, ਸਾਈਡ ਗੇਅਰ, ਦੋ ਹਜ਼ਾਰ ਬਾਰਾਂ ਤੇਰਾਂ ਚ ਆਏ ਸੀਗੇ।
ਅੱਛਾ, ਠੀਕ ਹੈ ਜੀ।
ਤੇ ਇਹਦੇ ਚ ਸਮਾਂ ਦੂਜਾ ਜਿਹੜਾ ਅੱਠ ਸੌ ਪਚਵੰਜਾ ਐਫ ਹੀ ਹੈ, ਉਹਦੇ ਨਾਲੋਂ ਇਹਦੇ ਚ ਮਤਲਬ ਖੂਬੀਆਂ ਜ਼ਿਆਦੇ ਆ, ਕਿਉਂਕਿ ਇੱਕ ਤਾਂ ਇਹਦਾ ਇੰਜਣ ਵੀ ਵੱਡਾ ਉਹਦੇ ਨਾਲੋਂ।
ਜੀ ਜੀ ਠੀਕ ਹੈ ਜੀ।
ਜਿਹੜਾ ਅੱਜ ਕੱਲ੍ਹ ਆਪਣਾ ਅੱਠ ਸੌ ਪਚਵੰਜਾ ਆ ਰਿਹਾ, ਉਹਦੇ 'ਚ ਇਹਦੇ ਵਾਲਾ ਇੰਜਣ ਆ।
ਅੱਛਾ, ਜਿਹੜਾ ਸਾਡੇ ਕੋਲੇ ਆ ਉਹ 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 ਇੰਜਣ ਤੇ ਇਹ ਇੰਜਣ। ਲੈ ਵੀ ਭਾਰਤ ਦੀ ਸਵਰਾਜ ਦੀਆਂ ਸਭ ਤੋਂ ਪੁਰਾਣੀਆਂ ਏਜੰਸੀਆਂ ਦੇ ਵਿੱਚੋਂ ਇੱਕ ਏਜੰਸੀ ਆ ਫਰੀਦਕੋਟ ਦੇ ਵਿੱਚ ਸੁਪਰੀਮ ਟਰੈਕਟਰਸ ਵਾਲੇ, ਜਿਨ੍ਹਾਂ ਦੇ ਕੋਲੇ ਅਸੀਂ ਖੜੇ ਆ। ਬਾਈ ਬਰਾੜ ਸਾਹਿਬ, ਵਿੱਕੀ ਬਰਾੜ ਸਾਹਿਬ ਮੇਰੇ ਨਾਲ ਖੜੇ ਆ। ਤੇ ਇਹ ਬੰਦਿਆਂ ਕੋਲੇ ਜਿਹੜੇ ਟਰੈਕਟਰ ਆ ਉਹ ਕੱਟੇ ਹੋਏ ਟਰੈਕਟਰ ਹੁੰਦੇ ਆ। ਵੈਸੇ ਤਾਂ ਤੁਸੀਂ ਨਵਾਂ ਟਰੈਕਟਰ ਕੋਈ ਵੀ ਖਰੀਦਣਾ ਹੋਵੇ ਸਵਰਾਜ ਦਾ ਤਾਂ ਤੁਸੀਂ ਬਰਾੜ ਸਾਹਿਬ ਹੋਣਾ ਤੋਂ ਲੈ ਸਕਦੇ ਆ, ਜਿਹੜੇ ਇਹਨਾਂ ਦੇ ਏਰੀਏ ਦੇ ਬੰਦੇ ਹੈਗੇ ਆ, ਕਿਉਂਕਿ ਏਜੰਸੀ ਦਾ ਕੁਝ ਦਾਇਰਾ ਹੁੰਦਾ, ਉਸ ਦਾਇਰੇ ਦੇ ਆ। ਪਰ ਜਿਹੜੇ ਹੈਗੇ ਆ ਪੁਰਾਣੇ ਟਰੈਕਟਰ ਕੱਟੇ ਹੋਏ, ਉਹ ਭਾਵੇਂ ਤੁਸੀਂ ਆਲ ਪੰਜਾਬ ਕੀ ਆਲ ਇੰਡੀਆ ਵਾਲੇ ਲੈ ਸਕਦੇ ਆ।
ਹਾਂ ਬਿਲਕੁਲ ਜੀ।
ਐਵੇਂ ਹੈ ਨਾ ਜੀ ਗੱਲਬਾਤ? ਤਾਂ ਤੁਹਾਨੂੰ ਅਸੀਂ ਜਾਣਕਾਰੀ ਦਿੰਨੇ ਆ ਕੱਲੇ ਕੱਲੇ ਟਰੈਕਟਰ ਟਰੈਕਟਰ ਇਹਨਾਂ ਕੋਲੇ ਹਰ ਵਕਤ, ਚਾਹੇ ਮੇਰੀ ਵੀਡੀਓ ਪਈ ਨੂੰ ਮਹੀਨਾ ਹੋ ਜੇ, ਦੋ ਮਹੀਨੇ ਹੋ ਜਾਣ, ਤਾਂ ਇਹਨਾਂ ਕੋਲੇ ਹਰ ਵਕਤ ਪੰਦਰਾਂ ਵੀਹ ਪੱਚੀ ਟਰੈਕਟਰ ਖੜੇ ਹੁੰਦੇ ਆ, ਜਿਹੜੇ ਕਿਸਾਨਾਂ ਦੇ ਕੱਟੇ ਹੋਏ ਟਰੈਕਟਰ ਹੁੰਦੇ। ਜੇ ਕੋਈ ਸੈਕੰਡ ਹੈਂਡ ਟਰੈਕਟਰ ਲੈਣਾ ਚਾਹੁੰਦਾ ਤਾਂ ਬਰਾੜ ਸਾਹਿਬ ਹੋਣਾ ਨਾਲ ਸੰਪਰਕ ਕਰ ਸਕਦਾ। ਆਪਾਂ ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਬਰਾੜ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਰਾੜ ਸਾਹਿਬ, ਪਹਿਲਾਂ ਆਪਾਂ ਅਰਜਨ ਤੋਂ ਸ਼ੁਰੂ ਹੋ ਜਾਈਏ।
ਹਾਂਜੀ ਹਾਂਜੀ।
ਹਾਂਜੀ ਬਰਾੜ ਸਾਹਿਬ, ਅਰਜਨ ਬਾਰੇ ਦੱਸੋ
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਅਰਜਨ ਮੈਟ ਹੈ ਇਹ, ਚੇਂਜਰ ਵਾਲਾ।
ਜੀ। ਅੱਛਾ ਜੀ ਜੀ ਠੀਕ ਹੈ ਜੀ।
ਹਾਂਜੀ, ਯਾਨੀ ਸਾਰੇ ਗੇਅਰਾਂ 'ਚ ਹੀ ਬੈਕ ਹੁੰਦਾ ਇਹ। ਠੀਕ ਹੈ ਜੀ।
ਜੀ
ਤੇ ਪੰਜਾਬ ਨੰਬਰ ਟਰੈਕਟਰ ਹੈ, ਟਾਇਰ ਟੂ ਟਰੈਕਟਰ ਦੇ ਠੀਕ ਆ, ਚੰਗੇ ਆ।
ਜੀ ਜੀ।
ਬਾਕੀ ਉਹ ਟਰੈਕਟਰ ਉੱਪਰੋਂ ਕੰਡੀਸ਼ਨ ਬਹੁਤ ਸਾਫ਼ ਆ ਟਰੈਕਟਰ ਦੀ।
ਹਾਂਜੀ, ਸੋਹਣਾ।
ਹਾਂਜੀ।
ਇਹ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ।
ਚੌਦਾਂ ਮਾਡਲ ਆ। ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਜੀ?
ਇਹ ਟਰੈਕਟਰ ਬਾਈ ਜੀ ਆਪਾਂ ਜਿਹੜਾ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਦੱਸਦੇ ਆ ਹਨਾ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦਾ ਇੰਨੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਬੰਦਾ ਲਿਜਾ ਸਕਦਾ।
ਹਾਂ,
ਥੋੜਾ ਬਹੁਤਾ ਉੱਤੇ ਥੱਲੇ ਹੋਰ ਵੀ ਕਰ ਲੈਣਗੇ। ਚਾਰ ਪੈਂਤੀ ਤਾਂ ਇਹਨਾਂ ਨੇ ਆਖਿਆ, ਥੋੜਾ ਬਹੁਤਾ ਰੇਟ ਬੰਦਾ ਘਰ ਹੀ ਲੈਂਦਾ ਹੁੰਦਾ ਜਦੋਂ ਤੁਸੀਂ ਆਓਗੇ।
ਤੁਹਾਡਾ ਵੀਡੀਓ ਵੇਖ ਕੇ ਜਿਹੜਾ ਬੰਦਾ ਆਪਣੇ ਕੋਲ ਸੰਪਰਕ ਕਰੂ, ਉਹਦਾ ਮਾਣ ਤਾਣ ਜ਼ਰੂਰ ਕਰ ਦਿਆਂਗੇ।
ਹਾਂ, ਮਾਣ ਤਾਣ ਬੰਦਾ ਜ਼ਰੂਰ ਕਰ ਹੀ ਦਿੰਦਾ ਹੁੰਦਾ, ਐਡੀ ਤਾਂ ਨਹੀਂ ਗੱਲ ਹੁੰਦੀ। ਐਡਾ ਮੈਨੂੰ ਇਹਨਾਂ ਬਾਰੇ ਪਤਾ ਵੀ ਐਡੇ ਉਹ ਉਹ ਨਹੀਂ ਗੇ, ਲੋਹੇ ਦੇ ਬੰਦੇ ਨਹੀਂ ਗੇ, ਰਬੜ ਦੇ ਬੰਦੇ ਆ, ਮਾੜੇ ਮੋਟੇ ਤਾਂ ਲਚਕਾ ਹੈਗੀ ਆ ਇਹਨਾਂ 'ਚ। ਤੇ ਆਹ ਹਾਲੈਂਡ ਜੀ, ਨਿਊ ਹਾਲੈਂਡ।
ਇਹ ਸ਼ੁਰੂਆਤੀ ਹਾਲੈਂਡ ਹੈ ਜੀ, ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਆਇਆ ਇੱਕ ਬਾਹਰ ਲਿਆ, ਉਹ ਉੱਨੀ ਸੌ ਨੜਿਨਵੇਂ ਮਾਡਲ ਹੈ, ਇਹ ਡੀਲਕਸ ਮਾਡਲ ਹੈ।
ਅੱਛਾ ਜੀ। ਜੀ।
ਇਹ ਟਰੈਕਟਰ ਪਾਵਰ ਸਟੀਅਰਿੰਗ ਹੋਇਆ ਹੋਇਆ, ਦਿਖਾ ਸਕਦੇ ਆ ਆਪਾਂ ਗਾਹਕ ਨੂੰ।
ਅੱਛਾ ਜੀ। ਜੀ ਜੀ।
ਠੀਕ ਆ, ਪਾਵਰ ਸਟੀਅਰਿੰਗ ਵਧੀਆ ਹੋਇਆ ਹੋਇਆ, ਮਤਲਬ ਜਿਵੇਂ ਓਰੀਜਨਲ ਫਿਟਿੰਗ ਆ ਸਾਰੀ, ਕੋਈ ਐਵੇਂ ਜੁਗਾੜ ਜਿਹਾ ਨਹੀਂ ਲੱਗਦਾ ਕੀਤਾ ਹੋਇਆ।
ਠੀਕ ਹੈ ਜੀ। ਜੀ ਜੀ ਜੀ।
ਬਹੁਤ ਸੋਹਣਾ ਪਾਵਰ ਹੋਇਆ, ਲਿਫਟ ਪੰਪ ਡਬਲ ਕਰਕੇ ਹੋਇਆ ਹੋਇਆ।
ਜੀ।
ਠੀਕ ਆ, ਟਾਇਰ ਟੱਪਾ ਵੀ ਟਰੈਕਟਰ ਦਾ ਠੀਕ ਆ।
ਹਾਂ, ਮਗਰਲੇ ਟਾਇਰਾਂ ਦੀ ਹਾਲਾਤ ਬਹੁਤ ਚੰਗੀ ਆ। ਹਾਂਜੀ
ਹਾਂਜੀ, ਤੇ ਊਂ ਵੀ ਟਰੈਕਟਰ ਬਹੁਤ ਸਾਫ਼ ਆ ਕੰਡੀਸ਼ਨ ਦਾ।
ਹਾਂਜੀ।
ਠੀਕ ਆ, ਇਹ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ।
ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨਿਊ ਹਾਲੈਂਡ ਨੜਿਨਵੇਂ ਮਾਡਲ ਟਰੈਕਟਰ ਮਿਲ ਜੂਗਾ।
ਹਾਂ,
ਡੀਲਕਸ ਪਾਵਰ ਸਟੀਅਰਿੰਗ ਹੋਇਆ ਵਾ, ਟਾਇਰ ਚੰਗੇ ਆ, ਮੂਹਰਲੇ ਟਾਇਰ ਨਰਮ ਆ, ਮਗਰਲੇ ਟਾਇਰ ਤੁਹਾਡੇ ਬਹੁਤ ਚੰਗੇ ਆ।
ਮੂਹਰਲੇ ਥੋੜ੍ਹੇ ਜਿਹੇ ਘੱਟ, ਮੂਹਰਲੇ ਹੈਗੇ ਆ, ਮਗਰਲੇ ਸੱਠ ਪੈਂਹਠ ਪੈਸੇ ਟਾਇਰ ਹੈਗੇ ਆ।
ਹਾਂ ਵੀ ਮਗਰਲੇ ਟਾਇਰਾਂ ਦਾ ਤਾਂ ਮੇਰਾ ਸਿੱਧਾ ਜਿਹਾ ਹਿਸਾਬ ਇਹ ਦੇਖਿਆ ਹੁੰਦਾ ਵੀ ਮਗਰਲੇ ਟਾਇਰ ਦਾ ਮਤਲਬ ਇੰਜਣ ਦੇ ਬਰਾਬਰ ਹੀ ਭਿੜ ਜਾਂਦੇ ਆ ਮਗਰਲੇ ਟਾਇਰ, ਹਨਾ ਬਰਾੜ ਸਾਹਿਬ?
ਹਾਂ ਜੀ,
ਤੇ ਆਹ ਤਾਂ ਨਵਾਂ ਖੜਾ ਜੀ, ਆਹ ਤਾਂ ਇਹ ਤਾਂ ਬਿਲਕੁਲ ਨਵਾਂ ਹੈ, ਇਹ ਤਾਂ ਇਹ ਤਾਂ ਇੱਥੇ ਪਤਾ ਨਹੀਂ ਕਿਵੇਂ ਲਾਇਆ ਪਿਆ ਇੱਥੇ।
ਇਹ ਤਾਂ ਨਵਾਂ ਹੈ ਜੀ।
ਤੇ ਇਹ ਬਿਲਕੁਲ ਨਵੇਂ ਟਰੈਕਟਰ ਵੀ ਸਾਰੇ ਹੁੰਦੇ ਆ ਬਾਈ ਹੁਣਾਂ ਕੋਲੇ। ਆਹ ਅੱਠ ਸੌ ਪਚਵੰਜਾ ਟਰੈਕਟਰ, ਇਹਦੇ ਬਾਰੇ ਦੱਸੋ ਜੀ।
ਇਹ ਟਰੈਕਟਰ ਉਹ ਵੇਖਣ ਨੂੰ ਤਾਂ ਅਗਲੇ ਨੂੰ ਲੱਗੂਗਾ ਜੀ ਚੌਦਾਂ ਪੰਦਰਾਂ ਮਾਡਲ ਟਰੈਕਟਰ ਆ, ਪਰ ਇਹ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ।
ਅੱਛਾ, ਇੰਨਾ ਉੱਚਾ ਮਾਡਲ ਹੈ ਜੀ।
ਨਹੀਂ, ਇਹ ਦੋ ਹਜ਼ਾਰ ਸੱਤ ਹੈ ਜੀ, ਉੱਚਾ ਨਹੀਂ, ਵੇਖਣ ਨੂੰ ਉੱਚਾ ਲੱਗਦਾ।
ਹਾਂ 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 ਜੀ
ਤੇ ਇਹ ਜਿਹੜਾ ਟਰੈਕਟਰ ਹੈਗਾ ਬਾਈ ਜੀ, ਇਹ ਤੇ ਬਹੁਤ ਪੈਸੇ ਲੱਗੇ ਟਰੈਕਟਰ ਤੇ।
ਜੀ।
ਜਿਵੇਂ ਅੱਜ ਕੱਲ੍ਹ ਪਾਵਰ ਸਟੀਅਰਿੰਗ ਆਉਂਦਾ ਆਪਣੇ ਨਵੇਂ ਟਰੈਕਟਰ ਦੇ ਵਿੱਚ, ਦੋਨੋਂ ਪਾਸੇ ਸਿਲੰਡਰ ਨਿਕਲਣ ਵਾਲਾ ਬੈਲੈਂਸਡ ਪਾਵਰ ਸਟੀਅਰਿੰਗ ਇਹਨੂੰ ਬੋਲ ਦਿੰਦੇ ਆ, ਉਹ ਪਾਵਰ ਹੋਇਆ ਹੋਇਆ, ਲਿਫਟ ਪੰਪ ਡਬਲ ਹੋਇਆ ਹੋਇਆ, ਡਬਲ ਡਿਸਟ੍ਰੀਬਿਊਟਰ ਮਗਰ ਟਰਾਲੀ ਵਾਲਾ ਲੱਗਿਆ ਹੋਇਆ ਟਰੈਕਟਰ ਦੇ, ਛਤਰੀ ਫਾਈਬਰ ਲੱਗੀ ਹੈ, ਟਾਇਰ ਅੱਧੇ ਆ ਸਾਰੇ।
ਹਾਂਜੀ। ਜੀ ਜੀ। ਜੀ। ਠੀਕ ਹੈ ਜੀ। ਜੀ।
ਠੀਕ ਹੈ ਜੀ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ ਜੀ ਟਰੈਕਟਰ ਦੀ, ਬਹੁਤ ਇੰਜਨ ਗੇਅਰ ਦਾ ਸਾਫ਼ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਰਾੜ ਸਾਹਿਬ ਕਿੰਨੇ ਦਾ ਦੇ ਦਈਏ ਜੀ ਇਹ ਆਪਾਂ?
ਇਹ ਟਰੈਕਟਰ ਬਾਈ ਜੀ ਆਪਾਂ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਫਿਰ ਜਿਹੜੇ ਹਿਸਾਬ ਨਾਲ ਇਹਦੇ ਸਹੂਲਤਾਂ ਫਿੱਟ ਆ ਉਸ ਹਿਸਾਬ ਨਾਲ ਬਹੁਤ ਜਾਇਜ਼ ਆ।
ਪੈਸੇ ਇਹਦੇ ਤੇ ਘੱਟੋ ਘੱਟ ਵੀ ਪੈਂਹਠ ਸੱਤਰ ਹਜ਼ਾਰ ਰੁਪਏ ਉੱਤੇ ਲੱਗਾ ਜੀ ਟਰੈਕਟਰ ਦੇ।
ਹਾਂ ਵੀ ਪਾਵਰ ਸਟੀਅਰਿੰਗ ਹੋਇਆ ਵਾ ਮਗਰ।
ਆਹ ਸ਼ੋਅ ਵੀ ਇਹਦੀ ਨਵੇਂ ਮਾਡਲ ਵਾਲੀ ਲਾਈ ਵੀ ਹੈ ਸ਼ੌਂਕ ਨਾਲ ਬੰਦਿਆਂ ਨੇ, ਉਹਨਾਂ ਕੋਲ ਪੁਰਾਣੀ ਸ਼ੋਅ ਵੀ ਪਈ ਸੀ ਤੇ ਕਹਿੰਦੇ ਉਹ ਲੈਣੀ ਹੈ ਤਾਂ ਉਹ ਦੇ ਦਿੰਦੇ, ਮਗਰ ਨਹੀਂ ਯਾਰ ਸੋਹਣਾ ਲੱਗਦਾ ਇਹੀ ਲੱਗੀ ਰਹਿਣ ਦਿਓ।
ਹਾਂ ਹੂੰ। ਮਾਡਲ ਦੇ ਹਿਸਾਬ ਨਾਲ, ਕੰਡੀਸ਼ਨ ਦੇ ਹਿਸਾਬ ਨਾਲ ਤੇ ਉੱਤੇ ਲੱਗੇ ਪੈਸਿਆਂ ਦੇ ਹਿਸਾਬ ਨਾਲ ਬਹੁਤ ਵਧੀਆ ਟਰੈਕਟਰ ਆ।
ਹਾਂਜੀ,
ਤੇ ਆਹ ਜੀ ਅਰਜਨ।
ਇਹ ਅਰਜਨ ਛੇ ਸੌ ਪੰਜ ਹੈਗਾ ਜੀ, ਦੋ ਹਜ਼ਾਰ ਬਾਰਾਂ ਮਾਡਲ, ਇਹ ਰੂਟਰ ਪੰਪ ਟਰਬੋ ਟਰੈਕਟਰ ਹੈ।
ਹਾਂਜੀ
ਟਾਇਰ ਇਹਦੇ ਮਗਰਲੇ ਰੇਡੀਅਲ ਬਿਲਕੁਲ ਨਵੇਂ ਆ।
ਹਾਂਜੀ।
ਠੀਕ ਹੈ, ਮੂਹਰਲੇ ਵੀ ਟਾਇਰ ਇਹਦੇ ਜਿਹੜੇ ਹੈਗੇ ਆ ਪਚਾਸੀ ਪੈਸੇ ਹੈਗੇ ਆ, ਬੰਪਰ ਬੰਪਰ ਬਹੁਤ ਹੈਵੀ ਲੱਗਾ, ਛਤਰੀ ਫਾਈਬਰ ਵਾਲੀ ਲੱਗੀ ਆ, ਫਸਟ ਓਨਰ ਟਰੈਕਟਰ ਆ, ਫਰੀਦਕੋਟ ਦਾ ਨੰਬਰ ਆ।
ਬਿਲਕੁਲ ਹੈ। ਠੀਕ ਹੈ ਜੀ। ਜੀ।
ਇਹ ਜਿਹੜਾ ਟਰੈਕਟਰ ਹੈਗਾ ਇਹ ਬਾਈ ਜੀ ਆਪਾਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ। ਤੇ ਆਹ ਜੀ ਆਪਾਂ ਨੂੰ ਜੌਨ ਡੀਅਰ ਕਿੰਨੇ ਦਾ ਦੇ ਦਾਂਗੇ? ਸਾਫ ਬਹੁਤ ਆ ਟਰੈਕਟਰ।
ਇਹ ਜੌਨ ਡੀਅਰ ਟਰੈਕਟਰ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਜੀ।
ਠੀਕ ਆ, ਇਹ ਇਹ ਜਿਹੜਾ ਟਰੈਕਟਰ ਵੀ ਪਹਿਲੇ ਨਾਂ ਦਾ ਟਰੈਕਟਰ ਹੈ।
ਜੀ।
ਟਾਇਰ ਇਹਦੇ ਮਗਰਲੇ ਵੀ ਟਾਇਰ ਇਹਦੇ ਹੈਗੇ ਆ ਸੱਤਰ ਪਝੱਤਰ ਪੈਸੇ, ਮੂਹਰਲੇ ਬਿਲਕੁਲ ਨਵੇਂ ਆ, ਡਬਲ ਡਿਸਟ੍ਰੀਬਿਊਟਰ ਇਹਦੇ ਲੱਗਾ ਹੋਇਆ ਟਰੈਕਟਰ ਦੇ ਜੀ।
ਹਾਂਜੀ। ਜੀ। ਜੀ।
ਇੰਜਨ ਗੇਅਰ ਦੀ ਇਹਦੀ ਫੁੱਲ ਗਾਰੰਟੀ ਹੈ ਟਰੈਕਟਰ ਦੀ।
ਜੀ।
ਠੀਕ ਆ, ਇੰਜਨ ਗੇਅਰ ਦਾ ਕੰਮ ਇਹਦਾ ਸਾਰਾ ਓਕੇ ਆ।
ਹਾਂਜੀ।
ਕਲੱਚ ਦਾ ਵੀ ਇਹਦਾ ਕੰਮ, ਕਲੱਚ ਪਲੇਟ ਪਲੂਟ ਨਵੀਂ ਅਸੀਂ ਪਾਈ ਆ, ਫਿੰਗਰਾਂ ਫੁੰਗਰਾਂ ਸਾਰਾ ਕੰਮ ਕੀਤਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਜਿਹੜਾ ਟਰੈਕਟਰ ਹੈਗਾ ਚਾਰ ਲੱਖ ਰੁਪਏ ਦਾ ਦੇ ਦਿਆਂਗੇ ਜੀ ਆਪਾਂ।
ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। ਟਰੈਕਟਰ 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 ਤੁਹਾਡੇ ਭਾਅ 'ਚ ਆ ਜੀ। ਟਰੈਕਟਰ ਤੁਸੀਂ ਬਰਾੜ ਸਾਹਿਬ ਤਕਰੀਬਨ ਸਾਰੇ ਭਾਅ 'ਚ ਦੇ ਰਹੇ ਆ। ਤੇ ਆਹ ਆਹ ਕਿੰਨੇ ਦਾ ਦੇਵਾਂਗੇ ਜੀ ਅੱਠ ਸੌ ਪਚਵੰਜਾ?
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ ਟਰੈਕਟਰ।
ਜੀ।
ਟਾਇਰ ਇਹਦੇ ਵੀ ਚੰਗੇ ਆ, ਮੂਹਰਲੇ ਤਾਂ ਨਵਿਆਂ ਵਰਗੇ ਹੀ ਆ, ਮਗਰਲੇ ਟਾਇਰ ਵੀ ਹੈਗੇ ਅੱਧੋ ਜ਼ਿਆਦੇ।
ਹਾਂਜੀ ਜੀ।
ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ।
ਜੀ।
ਇਹ ਕਿਰਲੋਸਕਰ ਇੰਜਨ ਵਾਲਾ ਟਰੈਕਟਰ ਹੈ, ਜਿਹਨੂੰ ਲੋਕ ਕਹਿੰਦੇ ਆ ਜੀ ਪੂਨੇ ਵਾਲਾ, ਉਹ ਟਰੈਕਟਰ ਹੈ।
ਹਾਂਜੀ ਜੀ।
ਠੀਕ ਹੈ। ਇਹ ਟਰੈਕਟਰ ਆਪਾਂ ਬਾਈ ਜੀ ਦੇ ਦਿਆਂਗੇ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਇਹ ਤੁਹਾਨੂੰ ਅੱਠ ਸੌ ਪਚਵੰਜਾ ਕਿਰਲੋਸਕਰ ਇੰਜਨ ਵਾਲਾ, ਹਨਾ ਜੀ?
ਹਾਂਜੀ ਹਾਂਜੀ।
ਅੱਠ ਸੌ ਪਚਵੰਜਾ ਇਹਦੀ ਨਸਲ ਹੀ ਹੋਰ ਹੈ।
ਇਹ ਅੱਠ ਸੌ ਪਚਵੰਜਾ ਐਕਸ ਐਮ ਆ ਗਿਆ ਜੀ ਸਾਈਡ ਗੇਅਰ, ਦੋ ਹਜ਼ਾਰ ਬਾਰਾਂ ਤੇਰਾਂ ਚ ਆਏ ਸੀਗੇ।
ਅੱਛਾ, ਠੀਕ ਹੈ ਜੀ।
ਤੇ ਇਹਦੇ ਚ ਸਮਾਂ ਦੂਜਾ ਜਿਹੜਾ ਅੱਠ ਸੌ ਪਚਵੰਜਾ ਐਫ ਈ ਹੈ, ਉਹਦੇ ਨਾਲੋਂ ਇਹਦੇ ਚ ਮਤਲਬ ਖੂਬੀਆਂ ਜ਼ਿਆਦੇ ਆ, ਕਿਉਂਕਿ ਇੱਕ ਤਾਂ ਇਹਦਾ ਇੰਜਣ ਵੀ ਵੱਡਾ ਉਹਦੇ ਨਾਲੋਂ।
ਜੀ ਜੀ। ਠੀਕ ਹੈ ਜੀ।
ਜਿਹੜਾ ਅੱਜ ਕੱਲ੍ਹ ਆਪਣਾ ਅੱਠ ਸੌ ਪਚਵੰਜਾ ਆ ਰਿਹਾ, ਉਹਦੇ 'ਚ ਇਹਦੇ ਵਾਲਾ ਇੰਜਣ ਆ,
ਅੱਛਾ, ਜਿਹੜਾ ਸਾਡੇ ਕੋਲੇ ਆ ਉਹ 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 ਇੰਜਣ ਤੇ ਇਹ ਇੰਜਣ।
ਉਹ ਉਹ ਇਸੇ ਵਾਲਾ ਇੰਜਣ ਆ।
ਅੱਛਾ ਜੀ,
ਇਹ ਚੌਂਤੀ ਸੌ ਅਠੱਤਰ ਸੀਸੀ ਦਾ ਇੰਜਣ ਆ। ਜਿਹੜਾ ਐਫ ਈ ਹੈ, ਉਹਦੇ 'ਚ ਤੇਤੀ ਸੌ ਸੱਤ ਸੀਸੀ ਦਾ ਇੰਜਣ ਹੁੰਦਾ।
ਠੀਕ ਹੈ ਜੀ।
ਠੀਕ ਹੈ। ਫਿਰ ਇਹਦੀ ਜਿਹੜੀ ਐਫ ਈ ਹੈ, ਉਹਦੀ ਲਿਫਟ ਕਪੈਸਿਟੀ ਪੰਦਰਾਂ ਕੁਇੰਟਲ ਦੀ ਹੁੰਦੀ ਸੀਗੀ, ਇਹਦੀ ਸਤਾਰਾਂ ਕੁਇੰਟਲ ਸੀਗੀ।
ਜੀ। ਠੀਕ ਹੈ ਜੀ।
ਲਿਫਟ ਵੀ ਇਹਦੀ ਉਹਦੇ ਨਾਲ ਵੱਡੀ ਸੀਗੀ।
ਜੀ।
ਫਿਰ ਇਹਦਾ ਜਿਹੜਾ ਗੇਅਰ ਬਾਕਸ ਆ, ਸਾਰਾ ਸਿੰਕਰੋਮੈਸ਼ ਗੇਅਰ ਬਾਕਸ ਆ ਇਹਦਾ, ਟੇਪਰ ਦੰਦੇ ਦੀਆਂ ਗਰਾਰੀਆਂ, ਸਟੀਲ ਗੇਅਰ ਆ ਸਾਰਾ, ਖੁੱਲਦਾ ਹੀ ਨਹੀਂ ਗੇਅਰ ਇਹਦਾ।
ਜੀ। ਜੀ।
ਤੇ ਬਹੁਤ ਮਤਲਬ ਵਧੀਆ ਟਰੈਕਟਰ ਸੀ ਇਹ। ਪਹਿਲਾਂ ਲੋਕਾਂ ਨੂੰ ਹੁੰਦਾ ਸੀ ਯਾਰ ਪਤਾ ਨਹੀਂ ਸਾਈਡ ਗੇਅਰ ਦੀ ਮਾਰਕੀਟ ਬਣੂ ਨਾ ਬਣੂ, ਹੁਣ ਅੱਜ ਕੱਲ੍ਹ ਲੋਕ ਭਾਲਦੇ ਆ ਇਹਨੂੰ, ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਦੀਆਂ ਖੂਬੀਆਂ ਦਾ।
ਜੀ। ਪਹਾੜ ਭਾਲਦੇ ਆ, ਭਾਲ। ਜੀ।
ਸੋ ਇਹ ਬਾਰਾਂ ਮਾਡਲ ਟਰੈਕਟਰ ਆਪਣੇ ਤੋਂ ਨਵਾਂ ਨਿਕਲਿਆ ਸੀ, ਪਹਿਲੇ ਨਾਂ ਦਾ ਹੀ ਟਰੈਕਟਰ ਆ।
ਜੀ।
ਠੀਕ ਹੈ ਜੀ।
ਜੀ।
ਇਹ ਟਰੈਕਟਰ ਦੇ ਦਿਆਂਗੇ ਤਿੰਨ ਲੱਖ ਤੇ ਆਪਾਂ ਪੈਂਹਠ ਹਜ਼ਾਰ ਰੁਪਏ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ, ਚੇਤੇ ਰੱਖਿਓ ਮੰਨ ਲਓ ਰੇਟ।
ਹਾਂਜੀ ਹਾਂਜੀ।
ਆਹ ਅਰਜਨ ਕਿੰਨੇ ਦਾ ਦੇ ਦਾਂਗੇ ਜੀ?
ਇਹ ਅਰਜਨ ਚਾਰ ਸੌ ਪੰਤਾਲੀ ਹੈ ਜੀ। ਬਾਹਲੇ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਚਾਰ ਸੌ ਪੰਤਾਲੀ ਅਰਜਨ ਵੀ ਕੋਈ ਆਇਆ। ਇਹ ਇਹ ਚਾਲੀ ਹਾਰਸ ਪਾਵਰ ਟਰੈਕਟਰ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ, ਤੇ ਪਹਿਲੇ ਨਾਂ ਦਾ ਹੀ ਟਰੈਕਟਰ ਆ, ਪੰਜਾਬ ਨੰਬਰ ਆ, ਮਾਨਸਾ ਨੰਬਰ ਆ ਇਹਦਾ ਟਰੈਕਟਰ ਦਾ।
ਹਾਂਜੀ ਜੀ
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਦੋ ਲੱਖ ਰੁਪਏ ਦਾ, ਡਬਲ ਕਲੱਚ।
ਦੋ ਲੱਖ ਰੁਪਏ ਦਾ ਚਾਰ ਸੌ ਪੰਤਾਲੀ। ਵੈਸੇ ਮੈਂ ਵੀ ਪਹਿਲੀ ਵਾਰ ਸੁਣਿਆ ਬਰਾੜ ਸਾਹਿਬ ਚਾਰ ਸੌ ਪੰਤਾਲੀ ਟਰੈਕਟਰ, ਕਿਉਂਕਿ ਪੰਜ ਸੌ ਪਚਵੰਜਾ ਤੇ ਛੇ ਸੌ ਪੰਜ ਹੀ ਸੁਣਦੇ ਆ।
ਹਾਂ ਹਾਂਜੀ ਹਾਂਜੀ।
ਤੇ ਆਹ ਜੀ ਆਹ ਅੱਠ ਸੌ ਪਚਵੰਜਾ ਜਿਹੜੇ ਜਮਾ ਪਹਿਲਾਂ ਵਾਲੇ।
ਇਹ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਨਵੇਂ ਮਾਡਲ ਆ ਬਾਈ ਜੀ, ਆ ਉੱਨੀ ਸੌ ਅਠਾਨਵੇਂ ਮਾਡਲ ਆ।
ਜੀ ਜੀ।
ਠੀਕ ਆ। ਟਾਇਰ ਟੂਰ ਮਗਰਲੇ ਠੀਕ ਆ ਇਹਦੇ, ਮੂਹਰਲੇ ਥੋੜ੍ਹੇ ਜਿਹੇ ਘੱਟ ਆ।
ਜੀ।
ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਵਧੀਆ ਇਹ, ਬਹੁਤ ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਟਰੈਕਟਰ ਦੀ, ਬਾਹਰ ਲਾਈਟ ਪੰਪ ਵਾਲਾ ਟਰੈਕਟਰ ਆ।
ਜੀ। ਜੀ।
ਇਹ ਟਰੈਕਟਰ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ ਦੇ ਦਿਆਂਗੇ।
ਇਹ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ। ਤੇ ਆਹ ਅਰਜਨ ਜੀ?
ਇਹ ਪੰਜ ਸੌ ਪਚਵੰਜਾ ਆ ਗਿਆ ਜੀ ਅਰਜਨ। ਇਹ ਪਾਵਰ ਸਟੀਅਰਿੰਗ ਹੋਇਆ ਵਿਆ, ਡਬਲ ਡਿਸਟ੍ਰੀਬਿਊਟਰ ਇਹਦੇ ਲੱਗਾ ਹੋਇਆ।
ਜੀ। ਜੀ।
ਠੀਕ ਆ, ਛਤਰੀ ਛਤਰੀ ਫਾਈਬਰ ਲੱਗੀ ਆ। ਇੰਜਨ ਗੇਅਰ ਦਾ ਟਰੈਕਟਰ ਠੀਕ ਆ, ਮਾਡਲ ਇਹ ਦੋ ਹਜ਼ਾਰ ਦੋ ਆ।
ਦੋ ਹਜ਼ਾਰ ਦੋ ਹੈ ਜੀ।
ਹਾਂ, ਇਹ ਟਰੈਕਟਰ ਆਪਾਂ ਦੋ ਲੱਖ ਰੁਪਏ ਦਾ ਦੇ ਦਿਆਂਗੇ।
ਦੋ ਲੱਖ ਰੁਪਏ ਦੇ। ਤੇ ਉਧਰ ਤਾਂ ਨਹੀਂ ਜਾਣਾ ਜੀ?
ਨਹੀਂ, ਉਧਰ ਨਹੀਂ ਤੋੜਦੇ।
ਉਹ ਉਹਨਾਂ ਦੇ ਉਧਰ ਨਹੀਂ ਜਾਣਾ।
ਹਾਂ
ਤੇ ਆਹ ਲਓ ਜੀ, ਇਧਰਲੇ ਪਾਸੇ ਆਪਾਂ ਫਾਰਮ ਟਰੈਕ ਪੰਤਾਲੀ ਵਾਲੇ ਪਾਸੇ ਬਰਾੜ ਸਾਹਿਬ ਆ ਜਾਈਏ।
ਹਾਂਜੀ
ਤਿੰਨ ਟਰੈਕਟਰ ਖੜੇ ਆਪਣੇ ਕੋਲ ਫਾਰਮ ਟਰੈਕ।
ਹਾਂ।
ਫਾਰਮ ਟਰੈਕ ਦੇ ਸ਼ੌਕੀਨ ਆ ਜਿਹੜੇ।
ਇਹ ਫਾਰਮ ਟਰੈਕ ਪੰਤਾਲੀ ਡਬਲ ਕਲੱਚ ਹੈ ਜੀ।
ਜੀ।
ਇਹ ਮਾਡਲ ਹੈਗਾ ਦੋ ਹਜ਼ਾਰ, ਸ਼ਾਇਦ ਨੜਿਨਵੇਂ ਆ ਕਿ ਦੋ ਹਜ਼ਾਰ ਆ, ਠੀਕ ਆ।
ਜੀ। ਜੀ।
ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਤਾਂ ਤੀਹ ਪੈਂਤੀ ਵੈਸੇ ਹੀ ਆ।
ਜੀ। ਮੂਹਰਲੇ ਟਾਇਰ ਨਵੇਂ ਆ। ਹਾਂਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਟਰੈਕਟਰ ਦੀ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ।
ਇਹ ਇੱਕ ਲੱਖ ਨੱਬੇ ਦੇ ਮੇਰੇ ਹਿਸਾਬ ਨਾਲ ਰੇਟ ਘਟਣ ਦਾ ਕਾਰਨ ਥੋੜਾ ਜਿਹਾ ਇਹਦਾ ਰੰਗ ਵੀ ਖਰਾਬ ਹੋਇਆ।
ਆ ਥੋੜਾ ਜਿਹਾ ਰੰਗ ਇਹ ਨਾ ਅਸੀਂ ਵੇਚਿਆ ਸੀ ਟਰੈਕਟਰ ਤਾਂ, ਆ ਦੇਖੋ ਆ ਇਹਦਾ ਓਰੀਜਨਲ ਰੰਗ ਆ ਥੱਲੇ।
ਹਾਂਜੀ। ਹਾਂਜੀ। ਹਾਂਜੀ।
ਇਹ ਉਹਨਾਂ ਨੇ ਬੰਦਿਆਂ ਨੇ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਆਈ, ਆ ਵੇਖੋ ਕਿੱਡਾ ਵਧੀਆ ਰੰਗ ਪਿਆ ਸੀ, ਚੱਕ ਕੇ ਉੱਤੇ ਰੰਗ ਘਰੇ ਮਾਰਤਾ ਇਹਦੇ ਆਪ ਹੀ।
ਹੂੰ
ਇਹ ਸਮਾਂ ਦੀ ਅਸੀਂ ਇਹ ਲਾਇਆ, ਹੁਣ ਥੱਲੋਂ ਓਰੀਜਨਲ ਕੱਢਿਆ ਅਜੇ ਇਹਦਾ, ਤਾਂ ਹੀ ਕਰਕੇ ਥੋੜਾ ਜਿਹਾ ਰੇਟ ਘੱਟ ਆ।
ਹੂੰ ਹਾਂ, ਤਾਂ ਕਰਕੇ ਇਹਦਾ ਰੇਟ ਘੱਟ ਹੈ।
ਹਾਂ, ਇੰਜਨ ਗੇਅਰ ਦਾ ਫੁੱਲ ਟਰੈਕਟਰ ਨਵਾਂ ਇਹ।
ਤੇ ਆ ਆਹ ਟਰੈਕਟਰ ਜੀ, ਇਹਦਾ ਆਹ ਰੰਗ ਰੁੰਗ ਦਾ ਵੀ ਸਾਫ ਆ।
ਇਹ ਟਰੈਕਟਰ ਇਹ ਟਰੈਕਟਰ ਤਾਂ ਬਾਈ ਜੀ ਇੱਕੋ ਘਰੇ ਚੱਲਿਆ, ਨਵਾਂ ਕਢਾਇਆ ਸੀ ਉਹਨਾਂ ਨੇ ਬੰਦਿਆਂ ਨੇ, ਆਪਣੇ ਫਰੀਦਕੋਟ ਦਾ ਹੀ ਨੰਬਰ ਆ।
ਜੀ।
ਸਾਰਾ ਓਰੀਜਨਲ ਟਰੈਕਟਰ ਆ ਇਹ, ਮਡਗਾਰਡ ਵੀ ਟਰੈਕਟਰ ਦੇ ਓਰੀਜਨਲ ਆ, ਰਿਪੇਂਟ ਨਹੀਂ ਹੋਏਗੇ।
ਜੀ।
ਇਹ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ।
ਅੱਛਾ ਜੀ। ਜੀ।
ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਆ, ਕਿਉਂਕਿ ਇੱਕ ਹੱਥ ਸਿੰਗਲ ਹੈਂਡ ਚੱਲਿਆ, ਤੁਹਾਨੂੰ ਪਤਾ।
ਜੀ। ਹੂੰ।
ਕੋਈ ਬੰਦਾ ਨੇ ਇਹਨੂੰ ਮਸ਼ੀਨ ਤੇ ਨਹੀਂ ਲਾਇਆ, ਕੁਛ ਨਹੀਂ, ਕੱਲੀ ਵਾਹੀ ਵਾਹੀ ਤੇ ਚੱਲਿਆ, ਜ਼ਿਮੀਂਦਾਰਾ ਟਰੈਕਟਰ ਆ, ਠੀਕ ਹੈ ਜੀ।
ਜੀ। ਜੀ।
ਤੇ ਇਹ ਜਿਹੜਾ ਟਰੈਕਟਰ ਹੈਗਾ ਸਵਾ ਦੋ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਸਵਾ ਦੋ ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ। ਟਰੈਕਟਰ ਸਾਫ਼ ਬਹੁਤ ਆ, ਸ਼ੋ ਸ਼ੂ ਦਾ ਬਹੁਤ ਸੋਹਣਾ ਪਿਆ ਟਰੈਕਟਰ।
ਹਾਂਜੀ ਹਾਂ, ਨਹੀਂ ਉਹ ਵੀ ਇੰਜਨ ਗੇਅਰ ਦਾ ਵੀ ਬਹੁਤ ਸਾਫ਼ ਹੈ ਜੀ, ਮੜਗਾੜ ਮਗੂੜ ਕਿਤੋਂ ਨਹੀਂ ਗਲੇ ਭੋਰਾ, ਨਹੀਂ ਤਾਂ ਦੋ ਹਜ਼ਾਰ ਤਿੰਨ ਮਾਡਲ ਦੇ ਗਲ ਜਾਂਦੇ ਹੁਣ ਨੂੰ।
ਹਾਂ। ਤੇ ਆ ਜੀ।
ਇਹ ਨੜਿਨਵੇਂ ਮਾਡਲ ਹੈ ਜੀ, ਇਹ ਵੀ ਟਰੈਕਟਰ ਬਹੁਤ ਸਾਫ਼ ਆ ਤੇ ਇਹਦਾ ਵੀ ਰੰਗ ਰੁੰਗ ਓਰੀਜਨਲ ਆ, ਟਾਇਰ ਵੀ ਚੰਗੇ ਆ ਇਹਦੇ, ਇੰਜਨ ਗੇਅਰ ਦਾ ਵੀ ਵਧੀਆ, ਛਤਰੀ ਛੁਤਰੀ ਵੀ ਦੂਜੀ ਫਾਈਬਰ ਵਾਲੀ ਲੱਗੀ ਆ, ਠੀਕ ਆ।
ਜੀ, ਟਾਇਰ ਵੀ ਚੰਗੇ ਇਹਦੇ। ਜੀ। ਜੀ।
ਇਹ ਟਰੈਕਟਰ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਦੇ ਦਿਆਂਗੇ, double clutch tractor.
Double clutch tractor. ਤੇ ਲੈ ਵੀ ਸੱਜਣੋ ਤੁਸੀਂ ਸੈਕੰਡ ਹੈਂਡ ਟਰੈਕਟਰ ਹੋਰ ਵੀ, ਤੇ ਇੱਕ ਤੁਹਾਨੂੰ ਮੈਂ ਹੋਰ ਵੀ ਗੱਲ ਦੱਸ ਦਿੰਦਾ ਪੁਰਾਣੇ।
ਅੰਦਰ ਹੋਰ ਵੀ ਖੜੇ ਆਪਣੇ।
ਆਜੋ ਜੀ, ਆਜੋ ਆਜੋ ਬਰਾੜ ਸਾਹਿਬ, ਆਜੋ ਆਜੋ ਆਜੋ। ਇੱਕ ਤੁਹਾਨੂੰ ਮੈਂ ਹੋਰ ਵੀ ਕੰਮ ਦੀ ਗੱਲ ਦੱਸਦਾ, ਜੇ ਤੁਸੀਂ ਸਵਰਾਜ ਦੇ ਵਿੱਚ ਕਲਾਕਾਰੀ ਕਰਾਉਣੀ ਹੈ ਨਾ, ਮੋਡੀਫਾਈ ਕਰਾਉਣਾ ਸਵਰਾਜ ਬਈ ਜਿਵੇਂ ਉਹਨੂੰ ਐਫ ਹੀ ਕਰਾਉਣਾ ਹਨਾ ਜੀ।
ਹਾਂਜੀ, ਐਫ ਈ ਕਰਾਉਣਾ ਜਾਂ ਜਿਵੇਂ ਅੱਜ ਕੱਲ੍ਹ ਉਹ ਪਾਵਰ ਵਧਾਉਣੀ ਆ, ਆਪਾਂ ਨੌ ਸੌ ਤਰੇਹਠ ਵਾਲਾ ਇੰਜਨ ਕਰਾਉਣਾ, ਠੀਕ ਆ।
ਜੀ।
ਕੋਈ ਸੁੱਕੀਆਂ ਬ੍ਰੇਕਾਂ ਵਾਲੇ ਦੀਆਂ ਬ੍ਰੇਕਾਂ ਆਪਾਂ ਤੇਲ ਵਾਲੀਆਂ ਕਰਾਉਣੀਆਂ, ਤੇ ਸਾਰਾ ਕੰਮ ਆਪਾਂ ਕਰਦੇ ਹਾਂ।
ਜੀ। ਤੇ ਆ ਆ ਵੀ ਆ ਵੀ ਵੇਚਣ ਵਾਲਿਆਂ ਚ ਹੀ ਹੈ ਜੀ।
ਹਾਂਜੀ, ਵੇਚਣ ਵਾਲਿਆਂ 'ਚ ਹੀ ਆ।
ਆ ਆਇਸ਼ਰ ਹੈ
ਇਹ ਆਇਸ਼ਰ ਚਾਰ ਸੌ ਅੱਸੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਆ, ਠੀਕ ਹੈ।
ਜੀ। ਆਇਸ਼ਰ ਇਹ ਤਿੰਨ ਸਿਲੰਡਰ ਨੇ ਜੀ।
ਹਾਂਜੀ, ਇਹ ਤਿੰਨ ਸਿਲੰਡਰ, ਅਠਤਾਲੀ ਹਾਰਸ ਪਾਵਰ ਆ, ਡਬਲ ਕਲੱਚ ਆ, ਰੇਡੀਏਟਰ ਵਾਲਾ ਹੁੰਦਾ ਇਹ ਨਾਲੇ।
ਜੀ। ਜੀ।
ਚਾਰ ਸੌ ਅੱਸੀ ਮੈਸੀ ਦਾ ਇੰਜਨ ਹੁੰਦਾ ਇਹ 'ਚ ਬੇਸਿਕਲੀ।
ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਜਿਹੜਾ ਆਪਣਾ ਦੋ ਬਵੰਜਾ ਪੰਤਾਲੀ ਆ ਮੈਸੀ ਸੈਮਸੰਗ ਦੋ ਸੌ ਪੰਤਾਲੀ ਜਾਂ ਬਵੰਜਾ ਪੰਤਾਲੀ, ਉਹੀ ਇੰਜਨ ਹੁੰਦਾ ਇਹਦੇ 'ਚ।
ਜੀ। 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 ਤੇ ਕਿਰਤੀ ਬੰਦਿਆਂ ਨੇ ਇਹ ਬਹੁਤ ਲਏ ਆ ਜਿਨ੍ਹਾਂ ਨੇ ਟਰਾਲੀਆਂ ਟਰੂਲੀਆਂ ਦਾ ਕੰਮ ਕੀਤਾ
ਹਾਂ, ਉਹ ਲੈਂਦੇ ਆ ਜੀ ਇਹਨੂੰ, ਠੀਕ ਆ।
ਜੀ।
ਇਹਦਾ ਖਰਚਾ ਖੁਰਚਾ ਬਾਹਲਾ ਜ਼ਿਆਦਾ ਨਹੀਂ ਹੈਗਾ ਗਾ।
ਹਾਂ ਮਤਲਬ ਹਾਂ, ਆਇਸ਼ਰ ਕਾ ਇਹ ਆਇਸ਼ਰ ਕੰਪਨੀ ਨੇ ਟਰੈਕਟਰਾਂ ਵਾਲੀ ਕਿਰਤ ਆ ਆ ਵੀ ਦਿਖਾ ਦਈਏ ਜੀ।
ਹਾਂਜੀ ਹਾਂਜੀ,
ਤੇ ਆ ਆ ਕਿੰਨੇ ਦਾ ਦੇਵਾਂਗੇ ਜੀ ਆਪਾਂ ਆ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਜੀ।
ਟਾਇਰ ਟੂਰ ਵੀ ਟਰੈਕਟਰ ਦੇ ਵੇਖੋ ਬਹੁਤ ਵਧੀਆ ਪਏ ਆ, ਤੇ ਊਂ ਵੀ ਟਰੈਕਟਰ ਸਾਫ਼ ਆ।
ਹਾਂਜੀ। ਹਾਂਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਦੋ ਲੱਖ ਰੁਪਏ ਦਾ ਜੀ।
ਇਹ ਬਰਾੜ ਸਾਹਿਬ ਇੱਕ ਗੱਲ ਸੋਚਣ ਵਾਲੀ ਆ ਕਿ ਇਹਦੀ ਮਾਰਕੀਟ ਨਹੀਂ ਘਟਦੀ।
ਹਾਂ, ਇਹ ਐ ਨਾ ਜੀ, ਟਰਾਲੀ ਟਰੂਲੀ ਵਾਲਾ ਬੰਦਾ ਜਿਹੜਾ ਹੈਗਾ ਉਹਦੇ ਵਾਸਤੇ ਟਰੈਕਟਰ ਠੀਕ ਆ ਇਹ।
ਹਾਂ ਇਹ
ਖਰਚਾ ਖੁਰਚਾ ਘੱਟ ਆ ਤੇ ਸ਼ੁਰੂ ਤੋਂ ਇਹਦੀ ਮਾਰਕੀਟ ਬਣੀ ਆ।
ਹਾਂ, ਇਹ ਮਤਲਬ ਤੁਸੀਂ ਮਾਰਕੀਟ ਵਾਲੇ ਮਸਲੇ ਤੇ ਇਹ ਸਰਦਾਰ ਟਰੈਕਟਰ ਹੀ ਆ, ਹਨਾ?
ਹਾਂ ਹਾਂ, ਫਿਰ ਐਂ ਆ ਜਿਵੇਂ ਹੁਣ ਜਿਹਦੇ ਕੋਲੇ ਵਾਹੀ ਵੀ ਜ਼ਿਆਦੇ ਆ, ਵੱਡੇ ਟਰੈਕਟਰਾਂ ਦੇ ਨਾਲ ਛੋਟਾ ਰੱਖਣਾ, ਅਗਲੇ ਨੇ ਪੱਠੇ ਤੱਤੇ ਲਿਆਉਣੇ ਆ ਜਾਂ ਤੋਰੀ ਫੇਰੇ ਟਰਾਲੀਆਂ ਟਰੂਲੀਆਂ ਵਾਸਤੇ, ਉਹ ਬੰਦਾ ਵੀ ਇਹਨੂੰ ਲੈ ਲੈਂਦਾ।
ਬਈ ਬੰਦੇ ਨੇ ਪੱਠੇ ਢੋਣ ਨੂੰ ਵੀ ਰੱਖਣਾ, ਹਾਂ, ਸੁਹਾਗਾ ਸੁਹਾਗਾ ਮਾਰਨਾ।
ਹਾਂ,
ਤੇ ਆਹ ਭਾਈ ਸੱਤ ਸੌ ਪੈਂਤੀ ਟਰੈਕਟਰ ਕਿੰਨੇ ਦਾ?
ਇਹ ਚੁਰਾਨਵੇਂ ਮਾਡਲ ਆ, ਸਾਰਾ ਓਰੀਜਨਲ ਟਰੈਕਟਰ ਆ ਬਾਈ ਜੀ ਇਹ।
ਇੰਜਣ ਬੜਾ ਸਾਫ਼ ਪਿਆ ਇਹਦਾ।
ਇੰਜਨ ਵੀ ਸਾਫ਼ ਪਿਆ, ਛੋ ਛੂ ਵੀ ਸਾਰੀ ਓਰੀਜਨਲ ਹੈ ਇਹਦੀ, ਟਾਇਰ ਵੀ ਚੰਗੇ ਆ ਇਹਦੇ, ਦੇਖੋ ਟਾਇਰ ਵੀ ਪੈਂਹਠ ਸੱਤਰ ਪੈਸੇ ਹੈਗੇ ਆ, ਅਗਲੇ ਤਾਂ ਚਲੋ ਘੱਟ ਆ।
ਜੀ ਜੀ
ਮੜਗਾੜ ਮਗੂੜ ਵੀ ਗਲੇ ਗੁਲੇ ਕਿਤੋਂ ਨਹੀਂ ਗੇ, ਤੇ ਊਂ ਰੰਗ ਜ਼ਰੂਰ ਘੱਟ ਆ ਥੋੜ੍ਹਾ ਮੜਗਾੜਾਂ ਦਾ।
ਜੀ ਜੀ।
ਹੋਰ ਟਰੈਕਟਰ ਬਹੁਤ ਵਧੀਆ ਸਾਫ਼ ਆ ਇਹ।
ਇਹ ਕਿੰਨੇ ਦਾ ਦੇ ਦੇਗੇ ਜੀ ਆਪਾਂ?
ਇਹ ਟਰੈਕਟਰ ਦੇ ਦਿਆਂਗੇ ਆਪਾਂ ਬਾਈ ਜੀ ਇੱਕ ਲੱਖ ਦਸ ਹਜ਼ਾਰ ਰੁਪਏ ਦਾ।
ਇੱਕ ਲੱਖ ਦਸ ਹਜ਼ਾਰ ਰੁਪਏ। ਕਿੰਨਾ ਮਾਡਲ ਹੈ ਇਹ?
ਇਹ ਚੁਰਾਨਵੇਂ ਮਾਡਲ ਆ।
ਚੁਰਾਨਵੇਂ ਮਾਡਲ ਆ। ਇਹ ਇਹ ਰੇਟ ਰੂਟ ਇਹ ਘਟਦੇ ਨਹੀਂ ਗੇ, ਇਹ ਜਿੰਨੇ ਕੁ ਦੇ ਆਪਾਂ ਲੈ ਲੈਨੇ ਇੰਨੇ ਕੁ ਹੀ ਰਹਿੰਦੇ ਆ।
ਹਾਂ, ਇੰਨੇ ਕੁ ਦੇ ਹੀ ਰਹਿੰਦੀ।
ਹਾਂ, ਤੇ ਆਹ ਆਹ ਇਹ ਕਿਹੜਾ ਹੈ ਸਟੈਂਡਰਡ?
ਇਹ ਇਹ ਸੋਨਾਲੀਕਾ ਸੱਤ ਸੌ ਪੰਤਾਲੀ ਹੈ ਜੀ।
ਜੀ
ਛੋ ਇਹਦੀ ਲਿਆਂਦੀ ਪਈ ਆ, ਕੱਸਣ ਵਾਲੀ ਆ, ਛੋ ਛੂ ਇਹਦੀ ਠੀਕ ਆ, ਵਧੀਆ ਸਾਫ਼ ਪਈ ਆ। ਇਹ ਡਬਲ ਕਲੱਚ ਆ, ਦੋ ਸੌ ਪੰਤਾਲੀ ਸੋਨਾਲੀਕਾ ਦੋ ਹਜ਼ਾਰ ਬਾਰਾਂ ਮਾਡਲ ਆ।
ਠੀਕ ਹੈ ਜੀ, ਠੀਕ ਹੈ ਜੀ ਜੀ
ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ।
ਜੀ।
ਇਹ ਟਰੈਕਟਰ ਦੇ ਦਿਆਂਗੇ ਆਪਾਂ ਸਵਾ ਦੋ ਲੱਖ ਰੁਪਏ ਦਾ।
ਸਵਾ ਦੋ ਲੱਖ ਰੁਪਏ ਦਾ ਟਰੈਕਟਰ।
ਹਾਂਜੀ,
ਤੇ ਜੇ ਕਿਸੇ ਵੀ ਬੰਦੇ ਨੇ ਨਾ ਸਵਰਾਜ ਦਾ ਕੋਈ ਮੋਡੀਫਾਈ ਕਰਾਉਣਾ, ਇੰਜਨ ਦੀ ਪਾਵਰ ਵਧਾਉਣੀ ਆ, ਐਫ ਈ ਕਰਾਉਣਾ ਦੂਜੇ ਇੰਜਨ ਨੂੰ, ਤਾਂ ਉਸ ਤਰ੍ਹਾਂ ਦਾ ਵੀ ਬਰਾੜ ਸਾਹਿਬ ਹੋਣੀ ਇੱਥੇ ਵਰਕਸ਼ਾਪ ਦੇ ਵਿੱਚ ਕਰ ਦਿੰਦੇ ਆ। ਜੇ ਕਿਸੇ ਨੇ ਫਰੀਦਕੋਟ ਦੇ ਏਰੀਏ ਦੇ ਨੇ ਨਵਾਂ ਟਰੈਕਟਰ ਕਢਾਉਣਾ, ਤਾਂ ਉਹਦੇ ਵਾਸਤੇ ਵੀ ਤੁਸੀਂ ਬਰਾੜ ਸਾਹਿਬ ਹੁਣਾਂ ਨਾਲ ਸੰਪਰਕ ਕਰਨਾ, ਜਾਂ ਸੈਕਿੰਡ ਹੈਂਡ ਟਰੈਕਟਰਾਂ ਵਾਸਤੇ ਤੁਸੀਂ ਸੰਪਰਕ ਕਰ ਹੀ ਲੈਣਾ। ਤੇ ਬਰਾੜ ਸਾਹਿਬ ਹੁਣਾਂ ਕੋਲੇ ਗੱਡੀਆਂ ਹੁੰਦੀਆਂ ਫਸਟ ਓਨਰ, ਬਿਲਕੁਲ ਬਿਨਾਂ ਟੱਚਿੰਗ ਵਾਲੀਆਂ, ਬਿਨਾਂ ਵਿਦਆਊਟ ਐਕਸੀਡੈਂਟ ਗੱਡੀਆਂ ਹੁੰਦੀਆਂ। ਉਹ ਵੀ ਜੇ ਤੁਸੀਂ ਕੋਈ ਵੀ ਗੱਡੀ ਖਰੀਦਣੀ ਚਾਹੁੰਦੇ ਆ ਤਾਂ ਤੁਸੀਂ ਤਾਂ ਵੀ ਬਰਾੜ ਸਾਹਿਬ ਹੁਣਾਂ ਨਾਲ ਸੰਪਰਕ ਕਰ ਸਕਦੇ ਆ, ਨੰਬਰ ਸਕਰੀਨ ਤੇ।
ਬਾਕੀ ਲੋਨ ਦੀ ਫੈਸਿਲਿਟੀ ਆਪਣੇ ਕੋਲ ਟਰੈਕਟਰਾਂ ਤੇ ਵੀ ਉਪਲਬਧ ਆ।
ਅੱਛਾ ਜੀ,
ਜੇ ਟਰੈਕਟਰਾਂ ਤੇ ਵੀ ਕਿਸੇ ਨੇ ਰੀਫਾਈਨਾਂਸ ਕਰਾਉਣਾ ਤਾਂ ਆਪਾਂ ਕਰਵਾ ਦਿੰਦੇ ਹਾਂ।
ਲਓ ਜੀ, ਜੇ ਕਿਸੇ ਵੀ ਬੰਦੇ ਨੇ ਸੈਕਿੰਡ ਹੈਂਡ ਟਰੈਕਟਰ ਲੈਣਾ ਤੇ ਉਹ ਪੂਰੇ ਪੈਸੇ ਨਹੀਂ ਦੇ ਸਕਦਾ ਤਾਂ ਲੋਨ ਦੀ ਸੁਵਿਧਾ ਵੀ ਹੈਗੀ ਆ ਸੱਜਣੋ, ਤੁਹਾਨੂੰ ਕੋਈ ਭੱਜ ਨੱਠ ਨਹੀਂ ਕਰਨੀ ਪੈਣੀ। ਹਾਂ, ਪੇਪਰ ਹੈ, ਉਹਨਾਂ ਤੇ ਚਾਲੀ ਪੰਜਾਹ ਸਾਈਨ ਕਰਨੇ ਪੈਂਦੇ ਆ ਬਸ, ਉਹ ਉਹ ਤੁਸੀਂ ਕਰ ਦੇਣੇ ਆ, ਉਹ ਤੋਂ ਬਾਅਦ ਤੁਹਾਡਾ ਮਸਲਾ ਹੱਲ ਬਰਾੜ ਸਾਹਿਬ ਹੋਣਾਂ ਨੇ ਕਰ ਦੇਣਾ।
ਉਹ ਤਾਂ ਕਰਨੇ ਹੀ ਪੈਂਦੇ।
ਜਿਉਂਦੇ ਰਹੋ।